ਤੋਂ ਮੇਰੀ ਮਾਤਾਓ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਰਾਮ ਉਦਾਸੀ ਨੇ ਬਹੁਤ ਪਹਿਲਾਂ ਲਾਈਨਾਂ ਲਿਖੀਆਂ ਸੀ, ਉੱਠ ਕਿਰਤੀਆ ਉੱਠ ਵੇ ਉੱਠਣ ਦਾ ਵੇਲਾ, ਉੱਠ ਕਿਸਾਨਾਂ ਉੱਠ ਵੇ ਉੱਠਣ ਦਾ ਵੇਲਾ, ਜੜ ਵੈਰੀ ਦੀ ਪੁੱਟ ਵੇ ਪੁੱਟਣ ਦਾ ਵੇਲਾ, ਜੋ ਤੇਰੀ ਦਸਤਾਰ ਨੂੰ ਪੈਂਦੇ ਤੋੜ ਦੇਵੀਂ ਉਹ ਗੁੱਟ ਵੇ ਉੱਠਣ ਦਾ ਵੇਲਾ, ਉੱਠ ਕਿਰਤੀਆ ਉੱਠ ਵੇ ਉੱਠਣ ਦਾ ਵੇਲਾ। ਅਸੀਂ ਤੁਹਾਨੂੰ ਸਲਾਮ ਕਰਨ ਹਿੱਤ ਪਹੁੰਚੇ ਹਾਂ। ਅਸੀਂ ਅੱਜ ਇੱਥੇ ਕੋਈ ਕਲਾਕਾਰ ਬਣ ਕੇ ਨਹੀਂ ਆਏ। ਜਿੰਨੀ ਵਾਰ ਸਟੇਜ ਤੋਂ ਬੋਲੇ ਹਾਂ, ਇਹ ਗੱਲ ਸਭ ਤੋਂ ਪਹਿਲਾਂ ਇਸ ਕਰਕੇ ਬੋਲੀ ਹੈ ਕਿ ਤੁਸੀਂ ਸਾਨੂੰ ਟੈਲੀਵਿਜ਼ਨ ਫਿਲਮਾਂ ਰਾਹੀਂ ਦੇਖਦੇ ਹੋ, ਬਹੁਤ ਸਾਰਾ ਪਿਆਰ ਦਿੱਤਾ ਹੈ। ਇਹ ਕਲਾਕਾਰ ਕਿਸੇ ਫੈਕਟਰੀਆਂ 'ਚ ਨਹੀਂ ਬਣੇ, ਇਹ ਕਿਸੇ ਸਰਕਾਰਾਂ ਨੇ ਪੈਦਾ ਨਹੀਂ ਕੀਤੇ, ਕਿਸੇ ਰਾਜਸੀ ਪਾਰਟੀਆਂ ਨੇ ਨਹੀਂ ਬਣਾਏ, ਇਹ ਤੁਸੀਂ ਲੋਕਾਂ ਨੇ ਬਣਾਏ ਆ। ਤੁਸੀਂ ਲੋਕਾਂ ਨੇ ਸਾਡੇ ਨਾਲ ਕਲਾਕਾਰ ਸ਼ਬਦ ਬਣਾਇਆ ਤਾਂ ਅਸੀਂ ਕਲਾਕਾਰ ਬਣੇ। ਤੁਸੀਂ ਸਾਨੂੰ ਪਿਆਰ ਦੇ ਕੇ ਇੱਕ ਆਮ ਇਨਸਾਨ ਤੋਂ ਕਲਾਕਾਰ ਬਣਾਇਆ। ਇਸ ਲਈ ਫਿਰ ਸਾਡਾ ਫਰਜ਼ ਬਣਦਾ, ਜਿੱਥੇ ਤੁਸੀਂ ਬੈਠੇ ਹੋ ਅਸੀਂ ਤੁਹਾਡੇ ਪਿੱਛੇ ਬੈਠੀ ਆ ਕੇ ਤੁਹਾਡੀ ਪਿੱਠ ਥਪਥਪਾਈਏ ਤੇ ਤੁਹਾਨੂੰ ਕਹੀਏ ਕਿ ਅਸੀਂ ਤੁਹਾਡੇ ਨਾਲ ਬੈਠੇ ਹਾਂ। ਸਮੇਂ ਬਾ ਸਮੇਂ ਜਦੋਂ ਤੋਂ ਸੰਘਰਸ਼ ਚੱਲਿਆ, ਤੁਸੀਂ ਉਦੋਂ ਤੋਂ ਲੈ ਕੇ ਬੇਸ਼ੱਕ ਚਾਹੇ ਸਰਦੀ, ਬੇਸ਼ੱਕ ਚਾਹੇ ਗਰਮੀ ਸੀ ਜਾਂ ਹੁਣ ਬਰਸਾਤ ਦਾ ਮੌਸਮ ਸੀ, ਡਟੇ ਬੈਠੇ ਹੋ। ਅਸੀਂ ਤੁਹਾਨੂੰ ਸਲਾਮ ਕਰਨ ਲਈ ਪਹੁੰਚੇ ਹਾਂ ਕਿ ਤੁਹਾਡੇ ਸਿਰ ਨੂੰ ਸਲਾਮ ਹੈ। ਤੁਸੀਂ ਉਹ ਯੋਧੇ ਹੋ ਜਿਨ੍ਹਾਂ ਨੇ ਇਤਿਹਾਸ ਵਿੱਚ ਬਹੁਤ ਵੱਡਾ ਇੱਕ ਕਾਰਜ ਕਰਕੇ ਜਾਣਾ ਹੈ, ਜਿਨ੍ਹਾਂ ਨੇ ਆਉਣ ਵਾਲੀਆਂ ਨਸਲਾਂ ਨੂੰ ਇਹ ਦੱਸਣਾ ਹੈ ਕਿ ਅਸੀਂ ਆਪਣੇ ਹਿੱਸਿਆਂ ਦਾ ਸੰਘਰਸ਼ ਲੜਿਆ ਸੀ। ਦੁਨੀਆ ਦੇ ਜਿੰਨੇ ਵੀ ਸੰਘਰਸ਼ ਲੜੇ ਗਏ, ਸਾਰੇ ਸੰਘਰਸ਼ ਜਿੱਤਣ ਲਈ ਨਹੀਂ ਲੜੇ ਜਾਂਦੇ। ਬਹੁਤ ਵਾਰੀ ਸੰਘਰਸ਼ ਇਹ ਦੱਸਣ ਲਈ ਲੜੇ ਜਾਂਦੇ ਆ ਕਿ ਅਸੀਂ ਹੈਗੇ ਹਾਂ, ਅਸੀਂ ਜਿਉਂਦੇ ਜਾਗਦੇ ਹਾਂ ਤੇ ਅਸੀਂ ਕਿਸੇ ਨੂੰ ਇੱਥੇ ਕਿਸੇ ਵੀ ਹਾਕਮ ਨੂੰ ਆਪਣੀਆਂ ਮਨਮਾਨੀਆਂ ਨਹੀਂ ਕਰਨ ਦੇਵਾਂਗੇ। ਚਾਚਾ ਅਜੀਤ ਸਿੰਘ ਨੇ ਜਦੋਂ ਪਗੜੀ ਸੰਭਾਲ ਜੱਟਾ ਲਹਿਰ ਚਲਾਈ, ਉਸ ਸਮੇਂ ਅੰਗਰੇਜ਼ਾਂ ਦਾ ਰਾਜ ਸੀ। ਤੁਹਾਡੇ ਵਾਂਗ ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੇ ਬੱਚੇ ਉਹ ਸੰਘਰਸ਼ ਵਿੱਚ ਕੁੱਦੇ ਤਾਂ ਸਮੇਂ ਦੀ ਸਰਕਾਰ ਨੂੰ, ਜਿਹੜੀ ਗੋਰੀ ਸਰਕਾਰ ਸੀ, ਉਹਨੂੰ ਇਹ ਮੰਨਣਾ ਪਿਆ ਕਿ ਸਾਡੇ ਕਾਨੂੰਨ ਗਲਤ ਨੇ ਤੇ ਅਸੀਂ ਕਾਨੂੰਨ ਵਾਪਸ ਲੈਂਦੇ ਹਾਂ। ਉਹਨੂੰ ਅਸੀਂ ਬੇਗਾਨੀ ਗੌਰਮੈਂਟ ਕਹਿੰਦੇ ਸੀ, ਉਹਨੂੰ ਅਸੀਂ ਗੁਲਾਮੀ ਦਾ ਰਾਜ ਕਹਿੰਦੇ ਸੀ। ਅਸੀਂ ਇਹ ਕਹਿੰਦੇ ਸੀ ਕਿ ਸੱਤ ਸਮੁੰਦਰੋਂ ਪਾਰ ਆਏ ਲੋਕ ਨੇ, ਉਹਨਾਂ ਨੇ ਵੀ ਸਾਡੇ ਸਿਰ ਅੱਗੇ ਸਿਰ ਝੁਕਾਇਆ, ਉਹਨਾਂ ਨੇ ਮੰਨਿਆ ਕਿ ਸਾਡੇ ਤੋਂ ਗਲਤੀ ਹੋਈ, ਅਸੀਂ ਕਾਨੂੰਨ ਵਾਪਸ ਲੈਂਦੇ ਹਾਂ। ਤੇ ਇਹ ਸਰਕਾਰ, ਇਹ ਲੋਕ, ਇਹ ਹਾਕਮ, ਇਹ ਸਾਡੇ ਕੁਰਸੀਆਂ ਤੇ ਬਿਠਾਏ ਹੋਏ ਨੇ। ਇਹਨਾਂ ਨੂੰ ਅਸੀਂ ਚੁਣ ਕੇ ਗੱਦੀਆਂ ਬਖਸ਼ੀਆਂ। ਇਹਨਾਂ ਨੂੰ ਵੀ ਇੱਕ ਦਿਨ ਮੰਨਣਾ ਪਊਗਾ ਕਿ ਅਸੀਂ ਗਲਤ ਸੀ, ਤੁਸੀਂ ਠੀਕ ਆ। ਤੁਹਾਡੇ ਸਿਰ ਨੂੰ ਸਲਾਮ ਕਰਦੇ ਹਾਂ, ਤੁਹਾਡੇ ਅੱਗੇ ਝੁਕਦੇ ਹਾਂ। ਹੁਣ ਸੋਚਣ ਵਾਲੀ ਗੱਲ ਇਹ ਹੈ, ਜਿੰਨੇ ਅਸੀਂ ਲੋਕ ਹਾਂ, ਸਾਡੇ ਤੇ ਇੱਕ ਸਵਾਲ ਵੀ ਨਾਲ ਬਣਦਾ। ਆਪਣੇ ਭੈਣ ਭਰਾ ਨੇ, ਆਪਣੇ ਰਿਸ਼ਤੇਦਾਰ ਨੇ ਜਿਹੜੇ ਪੰਜਾਬ 'ਚ ਹਾਲੇ ਵੀ ਬੈਠੇ ਨੇ, ਜਿਨ੍ਹਾਂ ਨੂੰ ਹਾਲੇ ਵੀ ਰਾਜਸੀ ਪਾਰਟੀਆਂ ਦਾ ਹੇਜ ਮਾਰਦਾ, ਜਿਹੜਾ ਹਾਲੇ ਵੀ ਉਹਨਾਂ ਦੀ ਰੈਲੀਆਂ ਵਿੱਚ ਟਰਾਲੀਆਂ।
ਬੰਨ੍ਹ ਬੰਨ੍ਹ ਕੇ ਜਾਂਦੇ ਨੇ, ਜਿਹੜੇ ਹਰੇ ਰੰਗ ਰੈਲੀਆਂ ਵਿੱਚ ਜਾ ਕੇ ਨਾਅਰੇ ਮਾਰਦੇ ਨੇ, ਉਹਨਾਂ ਦੇ ਪਿੱਛੇ ਖੜਦੇ ਨੇ, ਉਹਨਾਂ ਨੂੰ ਕਹਿੰਦੇ ਨੇ ਕਿ ਸਾਡੇ ਆਕੇ ਆ ਗਏ, ਅਸੀਂ ਉਹਦੇ ਪਿੱਛੇ ਖੜੇ ਹਾਂ। ਜੇ ਰਾਜਸੀ ਪਾਰਟੀਆਂ ਕਿਸੇ ਕੰਮ ਦੀਆਂ ਹੁੰਦੀਆਂ, ਫਿਰ ਤੁਹਾਨੂੰ ਇੱਥੇ ਨਾ ਬੈਠਣਾ ਪੈਂਦਾ। ਤੁਸੀਂ ਜਿੰਨੇ ਲੋਕ ਇੱਥੇ ਬੈਠੇ ਹੋ, ਕੋਈ ਕਸਬਿਆਂ ਤੋਂ ਆਇਆ, ਕੋਈ ਸ਼ਹਿਰ ਤੋਂ ਆਇਆ, ਬਹੁਤੇ ਜਣੇ ਪਿੰਡਾਂ ਤੋਂ ਆਏ ਨੇ। ਅਸੀਂ ਪਿੰਡਾਂ ਵਿੱਚ ਪੰਚਾਇਤਾਂ ਚੁਣਦੇ ਹਾਂ। ਕਾਹਦੇ ਲਈ ਚੁਣਦੇ ਹਾਂ? ਕਿ ਪਿੰਡ ਦਾ ਕੋਈ ਮਸਲਾ ਹੋਵੇ, ਕੋਈ ਦੁੱਖ ਤਕਲੀਫ ਹੋਵੇ, ਇਹ ਪੰਚ ਸਰਪੰਚ ਬਹਿ ਕੇ ਨਜਿੱਠਣਗੇ, ਇਹ ਸਾਨੂੰ ਰੀਪ੍ਰਜ਼ੈਂਟ ਕਰਦੇ ਨੇ। ਇਸੇ ਕਰਕੇ ਸਰਕਾਰ ਚੁਣੀ ਜਾਂਦੀ ਹੈ, ਚੁਣਿਆ ਜਾਂਦਾ ਕਿ ਇਹ ਲੋਕ।